ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ ਹੋਵੋਗੇ ਜੀ। ਅਸੀਂ ਵੀ ਵਧੀਆ ਠੀਕ ਠਾਕ ਹਾਂ। ਤੇ ਮੈਂ ਬਲੌਗ ਹੈ ਜਿਹੜਾ ਉਹ ਤੀਸਰੇ ਦਿਨ ਅਪਲੋਡ ਕਰ ਰਹੀ ਹੈਗੀ। ਤੇ ਪਹਿਲਾਂ ਤਾਂ ਮੈਂ ਸੋਚਿਆ ਸੀਗਾ ਵੀ ਚਲੋ 2-4 ਦਿਨ ਨਹੀਂ ਪਾਉਂਦੇਗੇ ਬਲੌਗ ਤੇ ਬਾਅਦ ਚ ਵੀ ਪਾਵਾਂਗੇ। ਤੇ ਫਿਰ ਮੈਂ ਸੋਚਿਆ ਚਲੋ ਜਿੰਨੇ ਵੀ ਦੇਖਦੇ ਹੈਗੇ ਉਹਨਾਂ ਨੂੰ ਤਾਂ ਵੇਟ ਰਹਿੰਦੀ ਹੈ ਨਾ ਗਾ ਵੀ ਪਾ ਹੀ ਦਿੰਨੇ ਹੈਗੇ। ਇੱਥੇ ਦੁਪਹਿਰ ਦਾ ਟਾਈਮ ਸੀਗਾ, ਕੰਮ ਧੰਦੇ ਆਪਾਂ ਸਵੇਰੇ ਨਿਬੇੜ ਲਏ ਸੀਗੇ। 11 ਕੁ ਵਜੇ ਨੂੰ ਬਸ ਕੰਮ ਧੰਦੇ ਤਾਂ ਆਪਾਂ ਨਿਬੇੜ ਲੈਂਦੇ ਹਾਂ, ਫ੍ਰੀ ਹੋ ਜਾਈਦਾ ਹੈਗਾ। ਤੇ ਸਾਫ਼ ਸਫਾਈ ਵੀ ਆਪਾਂ ਸਾਰੇ ਕਰ ਲਈ ਸੀਗੀ ਤੇ ਸੋਫੇ ਜਿਹੜੇ ਆਪਾਂ ਉੱਧਰ ਕਮਰੇ ਦੇ ਵਿੱਚ ਹਜੇ ਨਹੀਂ ਲਗਾਏ ਗੇ। ਤੇ ਕਮਰਾ ਧੋਤਾ ਸੀਗਾ ਤੇ ਸਾਰੇ ਸੋਫੇ ਸੂਫੇ ਵੀ ਸਾਫ਼ ਕਰਾਤੇ ਸੀਗੇ, ਤਾਂ ਕਰਕੇ ਉੱਧਰ ਲਾਏ ਨੀ ਗੇ, ਮੈਥੋਂ ਇਕੱਲੀ ਤੋਂ ਲੱਗਦੇ ਨੀ ਗੇ ਤੇ ਅਸੀਂ ਲਗਾਉਣੇ ਆ ਇੱਕ, ਬਸ ਕੱਲ੍ਹ ਲਵਾਵਾਂਗੇ ਉੱਧਰ। ਤੇ ਰਸ਼ਮੀਨ ਨੇ ਆਪਦਾ ਸਮਾਨ ਜਿਹਾ ਜਚਾ ਰੱਖਿਆ ਉਸ ਕਮਰੇ 'ਚ, ਤਾਂ ਕਰਕੇ ਕਹਿੰਦਾ 2 ਦਿਨ ਮੰਮਾ ਇੱਧਰ ਮੈਂ ਖੇਡਣਾ ਗਾ, ਖੁੱਲ੍ਹਾ ਕਮਰਾ, ਤੇ ਤੁਸੀਂ ਨਾ ਲਗਾਓ। ਤੇ ਇੱਥੇ ਹੋ ਗਿਆ ਸੀ ਦੁਪਹਿਰ ਦਾ ਟਾਈਮ, 3 ਕੁ ਦਾ ਟਾਈਮ ਸੀਗਾ। ਤੇ ਰਸ਼ਮੀਨ ਸਕੂਲੋਂ ਆ ਗਿਆ ਸੀਗਾ ਤੇ ਰਸ਼ਮੀਨ ਪਿਛਲੇ ਹਫਤੇ ਤਾਂ ਸਕੂਲ ਨਹੀਂ ਭੇਜਿਆ, ਸਮਰ ਕੈਂਪ ਚੱਲ ਰਿਹਾ ਸੀਗਾ। ਹੁਣ ਇਸ ਹਫਤੇ ਕਲਾਸਾਂ ਲੱਗਣੀਆਂ ਸ਼ੁਰੂ ਹੋ ਗਈਆਂ ਤੇ ਰਸ਼ਮੀਨ ਵੀ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਠੀਕ ਠਾਕ ਹੋ ਗਿਆ ਤੇ ਉਹ ਹੁਣ ਸਕੂਲ ਜਾਣ ਲੱਗ ਗਿਆ। ਤੇ ਕਈ ਦਿਨ ਤਾਂ ਉਹ ਬਹੁਤ ਜ਼ਿਆਦਾ ਬਿਮਾਰ ਰਿਹਾ ਤੇ ਬਿਮਾਰ ਵੀ ਉਹ ਕਾਫੀ ਹੋ ਗਿਆ ਸੀਗਾ ਤੇ ਪਰ ਚਲੋ ਜਲਦੀ ਪਰਮਾਤਮਾ ਨੇ ਠੀਕ ਕੀਤਾ ਉਹਨੂੰ। ਤੇ ਇੱਥੇ ਮੀਂਹ ਦਾ ਮੌਸਮ ਜਿਹਾ ਹੋਇਆ ਪਿਆ ਸੀਗਾ। ਮੀਂਹ ਤਾਂ ਬਹੁਤ ਜ਼ਿਆਦਾ ਹੁਣ ਰੋਜ਼ ਹੀ ਪੈ ਜਾਂਦਾ ਹੈਗਾ। ਸੁਬਾਹ ਸੁਬਾਹ ਜਦੋਂ ਉੱਠਦੇ ਹੈਗੇ ਤੇ ਮੀਂਹ ਪਿਆ ਹੁੰਦਾ ਹੈਗਾ। ਇੱਥੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਪੌਦੇ। ਪੌਦੇ ਬਹੁਤ ਸੋਹਣੇ ਲਿਆਂਦੇ ਆ ਅਸੀਂ, ਛੇ ਸੱਤ ਪੌਦੇ ਲਿਆਂਦੇ ਹੈਗੇ, ਸਾਰੇ ਫਲਾਂ ਵਾਲੇ ਹੀ ਹੈ। ਤੇ ਅਸੀਂ ਆਖਿਆ ਵੀ ਜਿਹੜੇ ਪੱਟਣ ਵਾਲੇ ਆ ਉਹ ਪੱਟ ਕੇ ਤੇ ਇਹ ਫਲਾਂ ਵਾਲੇ ਪੌਦੇ ਲਾ ਦਿਆਂਗੇ। ਤੇ ਖੰਜੂਰ ਦਾ ਸੀਗਾ ਇੱਕ ਪੌਦਾ ਤਾਂ, ਤੇ ਇੱਕ ਸੀਗਾ, ਦੋ ਸੀਗੇ ਅਮਰੂਦ ਦੇ, ਇੱਕ ਅੰਬ ਦਾ ਸੀਗਾ ਤੇ ਅੰਗੂਰਾਂ ਦੀ ਵੇਲ ਸੀਗੀ ਤੇ ਜਾਮਨ ਦਾ ਪੌਦਾ ਸੀਗਾ। ਇਹ ਛੇ ਸੱਤ ਪੌਦੇ ਆ ਜਿਹੜੇ ਵਧੀਆ ਲੈ ਕੇ ਆਂਦੇ ਹੈਗੇ ਤੇ ਇਹ ਅਸੀਂ ਲਗਾਉਣੇ ਹੈਗੇ। ਕੋਈ ਥਾਂ ਬਣਾਉਣਾ ਗਾ, ਥਾਂ ਇੱਧਰ ਸਾਡੇ ਉਰਲੇ ਪਾਸੇ ਤਾਂ ਥਾਂ ਹੈ ਨੀ ਗਾ, ਪਰਲੇ ਜਿਹੜਾ ਪਿੱਛੇ ਪਲਾਟ ਪਿਆ ਹੈਗਾ ਤੇ ਉਹਦੇ 'ਚ ਸੋਚਦੇ ਹੈਗੇ ਵੀ ਬਣਾ ਕੇ ਬਾੜੀਆਂ ਜਿਹੀਆਂ ਤੇ ਉੱਧਰ ਲਗਾਉਣੇ ਹੈਗੇ। ਤੇ ਵਧੀਆ ਘਰ ਦੇ ਫਲ ਫਰੂਟ ਵੀ ਵਧੀਆ ਹੁੰਦੇ ਹੈਗੇ, ਤਾਜ਼ੇ ਤੇ ਵਧੀਆ ਹੁੰਦੇ ਹੈਗੇ। ਤੇ ਕਈ ਅਸੀਂ ਲਗਾ ਰੱਖੇ, ਨਿੰਬੂ ਵੀ ਲਗਾ ਰੱਖੇ, ਕਿੰਨੂ ਵੀ ਲਗਾ ਰੱਖੇ ਹੈਗੇ। ਤੇ ਜਾਮਨ ਦੇ ਤਾਂ ਪੌਦੇ ਸਾਡੇ ਹੈਗੇ ਵੀ ਆ ਤੇ ਜਾਮਨ ਅਸੀਂ ਹੋਰ ਲਿਆਂਦੇ ਦੋ ਤਿੰਨ।
ਕਿੱਥੇ ਲਗਾਵਾਂਗੇ ਅਸੀਂ, ਕਿੱਥੇ ਜਗ੍ਹਾ ਬਣਾਵਾਂਗੇ, ਇਹ ਮੈਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਸ਼ੇਅਰ ਕਰੂੰਗੀ। ਤੇ ਰਸ਼ਮੀਨ ਕਹਿੰਦਾ ਹੁਣ ਮੈਂ ਜਾਣਾ ਗਾ ਦੁਕਾਨ ਤੇ ਕੋਈ ਖਾਣ ਨੂੰ ਲੈਣ। ਤੇ ਬੱਚਿਆਂ ਵਾਸਤੇ ਭਾਵੇਂ ਘਰ 'ਚ ਕਿੰਨਾ ਹੀ ਕੁਛ ਲਿਆ ਕੇ ਰੱਖ ਲਓ ਤੇ ਪਰ ਬੱਚਿਆਂ ਦੀ ਆਦਤ ਹੁੰਦੀ ਹੈ ਜਿਹੜੀ ਦੁਕਾਨ ਤੋਂ ਲਿਆ ਕੇ ਚੀਜ਼ ਖਾਣੀ ਹੈਗੀ ਤੇ ਉਹਦੇ 'ਚ ਮਜ਼ਾ ਹੀ ਅੱਡ ਹੁੰਦਾ ਗਾ। ਤੇ ਬੱਦਲ ਹੋਏ ਪਏ ਸੀ ਤੇ ਇਹਨੂੰ ਕਿਹਾ ਸੀ ਨਾ ਜਾ ਹਜੇ ਵੀ, 4 ਕੁ ਦਾ, 3 ਕੁ ਦਾ ਟਾਈਮ ਸੀਗਾ, 3:30 ਦਾ ਸੀ ਵੈਸੇ, ਮੈਂ ਟਾਈਮ ਦੇਖਿਆ ਵੀ ਨਹੀਂ ਸੀਗਾ। ਤੇ ਕਹਿੰਦਾ ਵੀ ਛਾਂ ਹੀ ਹੈਗੀ ਤੇ ਮੌਸਮ ਠੰਡਾ ਤੇ ਮੈਂ ਜਾਣਾ ਹੈਗਾ। ਤੇ ਪਹਿਲਾਂ ਵੀ ਸਾਡੇ ਅੰਗੂਰਾਂ ਦੀ ਵੇਲ ਸੀਗੀ ਤੇ ਪਰ ਉਹ ਨਾ ਖਰਾਬ ਜਿਹੀ ਹੋ ਗਈ ਸੀ ਤੇ ਉਹ ਅਸੀਂ ਪੱਟਤੀ। ਤੇ ਉਹ ਸੁੱਕ ਜੇ ਜਾਂਦੀ ਸੀਗੀ ਤੇ ਅੰਗੂਰ ਵੀ ਬਹੁਤ ਜ਼ਿਆਦਾ ਖੱਟੇ ਸੀ ਉਹਦੇ, ਪਤਾ ਨਹੀਂ ਕੀ ਗੱਲ, ਬਹੁਤ ਜ਼ਿਆਦਾ ਕੁਛ ਕਰ ਕਰਕੇ ਦੇਖ ਲਿਆ ਸੀ ਉਹਨੂੰ। ਅੰਗੂਰ ਤਾਂ ਬੜੇ ਲੱਗਦੇ ਸੀ ਪਰ ਖੱਟੇ ਲੱਗਦੇ ਸੀਗੇ, ਖੱਟੇ ਹੁੰਦੇ ਸੀਗੇ ਉਸ ਵੇਲ ਦੇ ਅੰਗੂਰ। ਇੱਥੇ ਮੈਂ ਆ ਗਈ ਸੀਗੀ ਅੰਦਰ ਤੇ ਰਸ਼ਮੀਨ ਦੀ ਜਿਹੜੀ ਵਰਦੀ ਸੀਗੀ ਤੇ ਉਹ ਨਾ ਪੈਂਟ ਥੋੜ੍ਹੀ ਜਿਹੀ ਉੱਚੀ ਹੋ ਗਈ ਤੇ ਮੈਂ ਸੋਚ ਰਹੀ ਸੀਗੀ ਵੀ ਵਿੱਚ ਕੱਪੜਾ ਵੀ ਕਾਫੀ ਹੈ ਤੇ ਥੋੜ੍ਹਾ ਜਿਹਾ ਇਹ ਕੱਪੜਾ ਜਿਹੜਾ ਉਧੇੜ ਕੇ ਤੇ ਹੋਰ ਸੀਨ ਲਾ ਦਾਂਗੇ। ਤੇ ਮੈਂ ਇਹ ਸੋਚੀ ਜਾਂਦੀ ਸੀਗੀ ਵੀ ਮੈਂ ਕਿਹਾ ਰਸ਼ਮੀਨ ਨੂੰ ਪੁੱਛ ਲੈਂਦੇ ਹੈਗੇ ਕੀ ਹੈ। ਕਈ ਵਾਰੀ ਫਿਰ ਬੱਚਿਆਂ ਦਾ ਅੱਜ ਕੱਲ੍ਹ ਨਖਰੇ ਵੀ ਬੜੇ ਹੈਗੇ, ਜਦੋਂ ਮੈਂ ਕਰਦਾ ਤੇ ਉਹ ਪਾਵੇ ਨਾ। ਜੇ ਤਾਂ ਮੈਂ ਕਿਹਾ ਉਹ ਮੰਨ ਗਿਆ ਤਾਂ ਠੀਕ ਹੈ। ਤੇ ਕਿਉਂ ਇਹ ਜਿਹੜੀ ਸਕੂਲ ਵਾਲੀ ਵਰਦੀ ਹੁੰਦੀ ਹੈਗੀ, ਇਹ ਪੁਰਾਣੀ ਜਿਹੀ ਹੋ ਜਾਂਦੀ ਆ ਉਵੇਂ ਤਾਂ, ਤੇ ਪਰ ਪਈ ਉਵੇਂ ਹੀ ਰਹਿੰਦੀ ਹੈਗੀ। ਵੀ ਇਹਦਾ ਤਾਂ ਕੀ ਹੈ, 2-4 ਘੰਟੇ ਸਕੂਲ ਦੇ ਵਿੱਚ ਪਾਉਣੀ ਹੁੰਦੀ ਹੈਗੀ, ਤਾਂ ਕਰਕੇ ਮੈਂ ਕਿਹਾ ਚਲੋ ਵੀ ਨਵੀਂ ਲੈ ਆਵਾਂਗੇ ਜਾਂ ਫਿਰ ਜੇ ਉਹਨੇ ਕਿਹਾ ਤਾਂ। ਰਸ਼ਮੀਨ ਸੀਗਾ ਬਾਹਰ, ਹਜੇ ਰਸ਼ਮੀਨ ਆਇਆ ਨਹੀਂ ਸੀਗਾ, ਖੇਲਣ ਗਿਆ ਹੋਇਆ ਸੀਗਾ। ਮੇਰਾ ਕਰਨ ਲੱਗ ਗਿਆ ਸੀ ਸਿਰ ਦਰਦ ਤੇ ਮੈਂ ਗੋਲੀ ਲਈ ਇੱਥੇ। ਤੇ ਮੈਂ ਬਿਨ ਪੁੱਛੇ ਮੈਂ ਕਿਹਾ ਚਲੋ ਮੈਂ ਤਰਪਾਈ ਜਿਹੀ ਜਿਹੜੀ ਨਹੀਂ ਪੱਟਦੀ ਗੀ ਤੇ ਬਾਅਦ 'ਚ ਇਹਨੂੰ ਪੁੱਛ ਕੇ ਰਸ਼ਮੀਨ ਨੂੰ ਤੇ ਕਰ ਲਾਂਗੇ ਜਿਵੇਂ ਆਖੂਗਾ ਉਹ। ਜੇ ਉਹਨੇ ਕਿਹਾ ਮੈਂ ਪਾ ਲੈਣੀ ਹੈਗੀ ਵੀ ਪੈਂਟ ਤਾਂ ਬਹੁਤ, ਕੱਪੜਾ ਬਹੁਤ ਪਿਆ ਹੈਗਾ ਵਿੱਚ, ਕਿਉਂ ਪਹਿਲਾਂ ਜਦੋਂ ਲਈ ਸੀਗੀ ਪੈਂਟ ਇਹ ਰਸ਼ਮੀਨ ਦੀ ਸਕੂਲ ਵਾਲੀ ਤੇ ਉਦੋਂ ਥੋੜ੍ਹੀ ਜਿਹੀ ਲੰਮੀ ਸੀਗੀ ਤੇ ਵਿੱਚ ਹੀ ਕੱਪੜਾ ਜਿਹੜਾ ਉਹ ਕਰਵਾਤਾ ਸੀਗਾ, ਕਟਵਾਈ ਨਹੀਂ ਸੀਗੀ। ਤੇ ਮੈਂ ਆਖਿਆ ਚਲੋ ਵੀ ਹੁਣ ਉਹ ਕੰਮ ਆ ਜੂਗਾ। ਤੇ ਇਹਨਾਂ ਦਾ ਕੀ, ਘਸਦੀਆਂ ਤਾਂ ਹੈ ਨਹੀਂ ਗਾ, ਉਵੇਂ ਹੀ ਉੱਚੀਆਂ ਉੱਚੀਆਂ ਕਿੰਨੇ ਹੀ ਪਈਆਂ ਸਕੂਲ ਵਾਲੀਆਂ ਵਰਦੀਆਂ ਰਸ਼ਮੀਨ ਦੀਆਂ ਪਹਿਲਾਂ ਵੀ, ਤੇ ਬਸ 6 ਕੁ ਮਹੀਨਿਆਂ ਬਾਅਦ ਨਵੀਂ ਲੈਣੀ ਪੈਂਦੀ ਹੈਗੀ, ਉੱਚੀ ਹੋ ਜਾਂਦੀ ਹੈਗੀ। ਤੇ ਇੱਥੇ ਮੈਂ ਤੁਹਾਨੂੰ ਦੱਸ ਰਹੀ ਸੀਗੀ ਵੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਵੀ ਪਤਾ ਨਹੀਂ ਕੀ ਗੱਲ ਹੈਗੀ। ਮੈਂ ਇਹੀ ਗੱਲ ਕਰ ਰਹੀ ਸੀਗੀ ਵੀ ਵੀਡੀਓ ਨੂੰ ਵਿਊ ਬਹੁਤ ਘੱਟ ਆਉਂਦੇ ਹੈਗੇ, ਪਤਾ ਨਹੀਂ ਕੀ ਗੱਲ ਹੈਗੀ ਵੀ ਦੇਖਦੇ ਨਹੀਂ ਕਿ ਕੋਈ ਚੈਨਲ ਦੇ ਵਿੱਚ ਹੀ ਖਣੀ ਕੀ ਹੋ ਗਿਆ ਗਾ, ਤੇ ਦੇਖ ਕੇ ਮਨ ਜਿਹਾ ਨਾ ਖਰਾਬ ਹੀ ਰਹਿੰਦਾ ਗਾ ਵੀ ਇੰਨਾ ਆਪਾਂ ਮੱਥਾ ਵੀ ਮਾਰਦੇ ਹਾਂ। ਤੇ ਪਲੀਜ਼ ਸਾਡੇ ਵੀ ਬਲੌਗ ਨੂੰ ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ। ਵੈਸੇ ਤਾਂ ਸਾਰਿਆਂ ਦਾ ਹੀ ਇਹ ਹਾਲ ਹੈ, ਪਰ ਮੈਨੂੰ ਥੋੜ੍ਹੀ ਜਿਹੀ ਟੈਨਸ਼ਨ ਜ਼ਿਆਦਾ ਹੋ ਜਾਂਦੀ ਹੈਗੀ।
ਤੇ ਕਿਉਂ ਆਪਾਂ ਇੰਨਾ ਮੱਥਾ ਮਾਰਦੇ ਹੈਗੇ। ਤੇ ਰਸ਼ਮੀਨ ਦੁਕਾਨ ਤੋਂ ਆ ਗਿਆ ਸੀ ਤੇ ਰਸ਼ਮੀਨ ਦਾ ਦੋਸਤ ਵੀ ਆ ਗਿਆ ਸੀਗਾ ਨਾਲ ਖੇਡਣ ਵਾਸਤੇ, ਤੇ ਇਹ ਬਾਹਰ ਖੇਡਣ ਲੱਗ ਗਏ ਤੇ ਇੱਕ ਪੈਕਟ ਤਾਂ ਰਸ਼ਮੀਨ ਨੇ ਬਾਹਰ ਖਾਣ ਲੱਗ ਗਏ ਸੀਗੇ, ਦੁਕਾਨ ਤੇ ਗਿਆ ਸੀ ਜਿਵੇਂ ਮੈਂ ਤੁਹਾਨੂੰ ਦੱਸਿਆ। ਇੱਕ ਮੈਨੂੰ ਫੜਾ ਤਾ, ਕਹਿੰਦਾ ਅੰਦਰ ਲੈ ਜਾਓ ਤੇ ਇੱਥੇ ਰੱਖ ਦਿਓ ਬੈੱਡ ਤੇ, ਤੇ ਮੈਂ ਬਾਅਦ ਚ ਆ ਕੇ ਖਾਊਂਗਾ। ਤੇ ਇੱਥੇ ਮੈਂ ਪੱਟਣ ਲੱਗ ਗਈ ਸੀਗੀ ਤਰਪਾਈ ਜੀ, ਤੇ ਮੈਥੋਂ ਤਰਪਾਈ ਨਹੀਂ ਸੀਗੀ ਤੇ ਸੀਨ ਲੱਗੀ ਸੀਗੀ, ਤੇ ਮੈਂ ਸੋਚਿਆ ਤਰਪਾਈ ਸੀਗੀ ਤੇ ਸੀਨ ਲੱਗੀ ਸੀ ਇੱਥੇ।